ਨਹੀਂ ਜਾਣੀ ਤੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਏ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੈ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਤਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੁ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਵਾਹਿਗੁਰੂ। ਇਹ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੋਹਿਲਾ, ਸਤਿਗੁਰੂ ਸੁਨਾਇਆ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ, ਜਿਨ੍ਹਾਂ ਦੀ ਅੰਮ੍ਰਿਤਮਈ ਬਾਣੀ ਆਨੰਦ ਸਾਹਿਬ ਜੀ ਦੇ ਜੋ ਵਿਚਾਰ ਚੱਲ ਰਹੀ ਹੈ, ਅੱਜ ਉਸ ਦੇ 16ਵੇਂ ਪਦੇ ਦੀ ਵਿਚਾਰ ਆਓ ਆਪਾਂ ਕਰੀਏ, ਜੋ ਕਿ ਸਤਿਗੁਰੂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 919 ਅੰਗ ਉੱਤੇ ਸੁਸ਼ੋਭਿਤ ਹੈ ਜੀ। ਇਹ ਸੋਹਿਲਾ ਇਹ ਸੋਹਿਲਾ ਸ਼ਬਦ ਸੁਹਾਵਾ, ਸਤਿਗੁਰੂ ਦਾ ਬਖਸ਼ਿਆ ਹੋਇਆ ਇਹ ਸੁਹਾਵਾ ਸ਼ਬਦ, ਸੁਹਾਵਾ ਸੋਹਣਾ, ਇਹ ਸਤਿਗੁਰੂ ਦਾ ਬਖਸ਼ਿਆ ਹੋਇਆ ਸੁਹਾਵਾ ਸ਼ਬਦ, ਸੋਹਣਾ ਸ਼ਬਦ, ਇਹ ਸੋਹਿਲਾ ਹੈ। ਸੋਹਿਲਾ ਉਹ ਗੀਤ ਜੋ ਆਨੰਦ ਦਿੰਦਾ ਹੈ। ਉਹ ਇਹ ਸਤਿਗੁਰੂ ਦਾ ਬਖਸ਼ਿਆ ਹੋਇਆ ਇਹ ਸੋਹਣਾ ਸ਼ਬਦ ਸਾਨੂੰ ਆਨੰਦ ਦੇਣ ਵਾਲਾ ਗੀਤ ਹੈ। ਸ਼ਬਦੋ ਸੁਹਾਵਾ ਸਦਾ ਸੋਹਿਲਾ, ਸਤਿਗੁਰੂ ਸੁਨਾਇਆ। ਇਹ ਸਤਿਗੁਰੂ ਨੇ ਜੋ ਸ਼ਬਦੋ ਸੁਹਾਵਾ, ਸੁਹਾਵਾ ਸੋਹਣਾ ਸ਼ਬਦ, ਇਹ ਜੋ ਸੋਹਣਾ ਸ਼ਬਦ ਸਾਨੂੰ ਬਖਸ਼ਿਆ ਹੈ, ਇਹ ਸਦਾ ਸੋਹਿਲਾ, ਸੋਹਿਲਾ ਆਨੰਦ ਦੇਣ ਵਾਲਾ, ਇਹ ਸਦਾ ਹੀ ਆਨੰਦ ਦੇਣ ਵਾਲਾ ਗੀਤ ਹੈ। ਇਹ ਸੋਹਿਲਾ ਸੋਹਣਾ ਸ਼ਬਦ ਜੋ ਗੁਰੂ ਨੇ ਬਖਸ਼ਿਆ ਹੈ ਬਾਣੀ ਦੇ ਰੂਪ ਦੇ ਵਿੱਚ ਸਾਨੂੰ, ਇਹ ਸਦਾ ਹੀ ਸਾਨੂੰ ਆਨੰਦ ਦੇਣ ਵਾਲਾ ਹੈ। ਇਹ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇਹ ਮਤਲਬ ਕਿ ਇਹ ਸ਼ਬਦ ਸੁਹਾਵਾ ਜੋ ਹੈ, ਇਹ ਜੋ ਸੋਹਣਾ ਸ਼ਬਦ ਹੈ, ਜੋ ਆਨੰਦਮਈ ਗੀਤ ਹੈ, ਇਹ ਤਿਨ ਕੈ ਮਨ ਵਸਿਆ, ਇਹ ਉਹਨਾਂ ਦੇ ਹਿਰਦੇ ਦੇ ਵਿੱਚ ਵਸਦਾ ਹੈ ਜਿਨ੍ਹਾਂ ਦੇ ਉੱਤੇ ਧੁਰੋਂ ਲਿਖਿਆ ਆਇਆ, ਜਿਨ੍ਹਾਂ ਦੇ ਮੱਥੇ ਉੱਤੇ ਲਿਖੇ ਹੋਏ ਮਸਤਕ ਤੇ ਭਾਗ ਉਘੜ ਪੈਂਦੇ ਹਨ, ਉਹਨਾਂ ਦੇ ਇਹ ਮਨ ਦੇ ਵਿੱਚ ਵਸਦਾ ਹੈ। ਇਹ ਤਿੰਨ ਕੈ ਮਨ ਵਸਿਆ, ਉਹਨਾਂ ਦੇ ਹਿਰਦੇ ਦੇ ਵਿੱਚ ਇਹ ਸੋਹਣਾ ਸ਼ਬਦ, ਇਹ ਗੁਰੂ ਦਾ ਸੋਹਣਾ ਸ਼ਬਦ ਜੋ ਹੈ, ਇਹ ਜੋ ਆਨੰਦਮਈ ਗੀਤ ਹੈ, ਇਹ ਉਹਨਾਂ ਦੇ ਹਿਰਦੇ ਦੇ ਵਿੱਚ ਵਸਦਾ ਹੈ ਜਿਨ੍ਹਾਂ ਤੇ ਧੁਰੋਂ ਹੀ ਉਸ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਇੱਕ ਫਿਰੇ ਘਣੇਰੇ ਕਰੇ ਗੱਲਾਂ, ਗੱਲੀਂ ਕਿਣੈ ਨਾ ਪਾਇਆ।
ਇੱਕ ਫਿਰਹਿ ਘਣੇਰੇ, ਬੇਅੰਤੀ ਇਹੋ ਜਿਹੇ ਹਨ ਜੋ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਉਂਦੇ ਨਹੀਂ ਹਨ, ਪਰ ਤੁਰੇ ਫਿਰਦੇ ਹਨ। ਪਰ ਇਸ ਕਰਕੇ ਕਿ ਉਹ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਉਂਦੇ ਨਹੀਂ ਹਨ, ਇੱਕ ਫਿਰੇ ਘਣੇਰੇ ਕਰੇ ਗੱਲਾਂ, ਪਰ ਗੱਲਾਂ ਤਾਂ ਗਿਆਨ ਦੀਆਂ ਕਰਦੇ ਹਨ, ਪਰ ਗੁਰੂ ਦਾ ਸ਼ਬਦ ਆਪਣੇ ਹਿਰਦੇ ਦੇ ਵਿੱਚ ਨਹੀਂ ਵਸਾਉਂਦੇ, ਇਸ ਕਰਕੇ ਉਹ ਤੁਰੇ ਫਿਰਦੇ ਹਨ। ਗੱਲੀਂ ਕਿਨੈ ਨਾ ਪਾਇਆ। ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਇਆ ਤਾਂ ਨਹੀਂ, ਪਰ ਗਿਆਨ ਦੀਆਂ ਗੱਲਾਂ ਬਹੁਤ ਕਰਦੇ ਹਨ। ਇਹੋ ਜਿਹੇ ਜੋ ਹਨ, ਇੱਕ ਫਿਰੇ ਘਣੇਰੇ ਕਰੇ ਗੱਲਾਂ, ਗੱਲੀਂ ਕਿਣੈ ਨਾ ਪਾਇਆ। ਇਹੋ ਜਿਹੇ ਜੋ ਗਿਆਨ ਦੀਆਂ ਗੱਲਾਂ ਕਰਦੇ ਹਨ, ਪਰ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ, ਉਹਨਾਂ ਨੂੰ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਗੱਲੀਂ ਕਿਣੇ ਨਾ ਪਾਇਆ, ਕਿਸੇ ਨੇ ਵੀ ਗੱਲਾਂ ਕਰਨ ਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ। ਕਹੈ ਨਾਨਕ ਸ਼ਬਦ ਸੋਹਿਲਾ, ਕਹੈ ਨਾਨਕ ਸ਼ਬਦ ਸੋਹਿਲਾ, ਸਤਿਗੁਰੂ ਸੁਨਾਇਆ। ਸਤਿਗੁਰੂ ਜੀ ਕਹਿ ਰਹੇ ਹਨ, ਕਹੈ ਨਾਨਕ ਸ਼ਬਦ, ਇਹ ਜੋ ਉਸ ਵਾਹਿਗੁਰੂ ਦਾ ਸਿਫਤ ਸਲਾਹ ਦਾ ਸ਼ਬਦ, ਸੋਹਿਲਾ ਆਨੰਦਮਈ ਗੀਤ, ਖੁਸ਼ੀਆਂ ਦੇਣ ਵਾਲਾ ਗੀਤ, ਇਹ ਸਤਿਗੁਰੂ ਨੇ ਸੁਣਾਇਆ ਹੈ। ਇਹ ਸਤਿਗੁਰੂ ਜੀ ਨੇ ਜੋ ਸਾਨੂੰ ਸ਼ਬਦ ਬਖਸ਼ਿਆ ਹੈ, ਇਹ ਸਦਾ ਹੀ ਆਨੰਦ ਦੇਣ ਵਾਲਾ ਗੀਤ ਹੈ। ਆਪਾਂ ਸੋਹਿਲਾ ਸਾਹਿਬ ਦੀ ਬਾਣੀ ਵੀ ਪੜ੍ਹਦੇ ਹਾਂ, ਉੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵੋ ਸੋਹਿਲਾ, ਸਿਵਰ ਸਿਰਜਣ ਹਾਰੋ।
ਜੈ ਘਰ ਕੀਰਤ ਆਖੀਐ, ਜਿਸ ਸਤਸੰਗ ਘਰ ਦੇ ਵਿੱਚ ਉਸ ਵਾਹਿਗੁਰੂ ਦੀ ਕੀਰਤ ਆਖੀ ਜਾਂਦੀ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕੀਤੀਆਂ ਜਾਂਦੀਆਂ ਹਨ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ, ਅਤੇ ਉਸ ਕਰਤੇ ਦੇ ਗੁਣਾਂ ਦੀ ਵਿਚਾਰ ਕੀਤੀ ਜਾਂਦੀ ਹੈ ਉਸ ਸਤਸੰਗ ਘਰ ਦੇ ਵਿੱਚ। ਤਿਤ ਘਰ ਗਾਵੋ ਸੋਹਿਲਾ, ਤਿਤ ਘਰ ਉਸ ਸਤਸੰਗ ਘਰ ਦੇ ਵਿੱਚ ਜਿੱਥੇ ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਕੀਤੀਆਂ ਜਾਂਦੀਆਂ ਹਨ ਅਤੇ ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹਨ, ਉਸ ਘਰ ਦੇ ਵਿੱਚ, ਉਸ ਸਤਸੰਗ ਘਰ ਦੇ ਵਿੱਚ ਜਾ ਕੇ ਤਿਤ ਘਰ ਗਾਵੋ ਸੋਹਿਲਾ, ਇਹ ਮੇਰੇ ਮਨ, ਇਹ ਮੇਰੀ ਜਿੰਦੇ, ਉਸ ਸਤਸੰਗ ਦੇ ਘਰ ਦੇ ਵਿੱਚ ਜਾ ਕੇ ਤੁਸ ਉਹ ਨਿਰਭਉ ਦਾ ਸੋਹਿਲਾ ਗਾ। ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਰਜਣ ਹਾਰੋ, ਉਥੇ ਇਹ ਸੋਹਿਲਾ ਗਾ, ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਦਾ ਗੀਤ ਗਾ। ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਵਰੋ ਸਿਰਜਣਹਾਰੋ, ਅਤੇ ਉਸ ਸਿਰਜਣਹਾਰ ਜਿਸ ਨੇ ਕਿ ਤੈਨੂੰ ਪੈਦਾ ਕੀਤਾ ਹੈ ਉਸ ਦਾ ਸਿਮਰਨ ਕਰ। ਉਸ ਘਰ ਦੇ ਵਿੱਚ ਜਾ ਕੇ, ਸਤਸੰਗ ਘਰ ਦੇ ਵਿੱਚ ਜਿੱਥੇ ਕਿ ਉਸ ਵਾਹਿਗੁਰੂ ਦੀ ਕੀਰਤ ਹੋ ਰਹੀ ਹੈ, ਸਿਫਤ ਸਲਾਹ ਹੋ ਰਹੀ ਹੈ, ਉਸ ਘਰ ਦੇ ਵਿੱਚ ਜਾ ਕੇ ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਇਹ ਮੇਰੀ ਜਿੰਦੇ, ਤੂੰ ਨਿਰਭਉ ਦਾ ਸੋਹਿਲਾ ਗਾ। ਸੋਹਿਲਾ ਕਿਸੇ ਦੀ ਉਸਤਤ ਕਰਨੀ, ਕਿਸ ਦੀ ਵਡਿਆਈ ਕਰਨੀ, ਕਿਹਦਾ ਸੋਹਿਲਾ ਗਾਣਾ ਹੈ? ਨਿਰਭਉ ਕਾ, ਉਸ ਵਾਹਿਗੁਰੂ ਦਾ, ਸਿਰਫ ਉਸ ਵਾਹਿਗੁਰੂ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਹਨ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਮੈਂ ਉਸ ਸੋਹਿਲੇ ਤੋਂ ਵਾਰਨੇ ਜਾਂਦਾ ਹਾਂ। ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ, ਸਦਾ ਸੁਖ, ਸਦਾ ਹੀ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਇਹੋ ਜਿਹਾ ਸੋਹਿਲਾ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ। ਇਹ ਸੋਹਲਾ ਕੀ ਹੈ? ਇਹ ਆਨੰਦਮਈ ਗੀਤ ਕੀ ਹੈ? ਉਸ ਸਤਿਗੁਰੂ ਦਾ ਬਖਸ਼ਿਆ ਹੋਇਆ ਸੋਹਣਾ ਸ਼ਬਦ, ਇਹੀ ਸਾਨੂੰ ਆਨੰਦਮਈ ਆਨੰਦ ਦੇਣ ਵਾਲਾ ਗੀਤ ਹੈ। ਤੋ ਸਤਿਗੁਰੂ ਜੀ ਨੇ ਜੋ ਸਾਨੂੰ ਇਹ ਬਖਸ਼ਿਆ ਹੈ, ਇਹ ਸੋਹਣਾ ਸ਼ਬਦ ਬਖਸ਼ਿਆ ਹੈ, ਇਸ ਸ਼ਬਦ ਦੇ ਨਾਲ ਜੁੜੀਏ, ਕਿਉਂਕਿ ਇਹ ਹੀ ਸਦਾ ਆਨੰਦ ਦੇਣ ਵਾਲਾ ਗੀਤ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ, ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਇਹ ਅੰਮ੍ਰਿਤ ਸ਼ਬਦ ਹੀ ਹੈ। ਇਹ ਸੋਹਣਾ ਸ਼ਬਦ ਜੋ ਸਤਿਗੁਰੂ ਨੇ ਸਾਨੂੰ ਬਖਸ਼ਿਆ ਹੈ, ਇਹ ਸ਼ਬਦ ਹੀ ਸੋਹਿਲਾ ਹੈ, ਇਹੀ ਆਨੰਦ ਦੇਣ ਵਾਲਾ ਹੈ। ਇਸ ਸ਼ਬਦ ਦੇ ਨਾਲ ਜੁੜ ਕੇ ਹੀ ਸਦਾ ਲਈ ਸਾਨੂੰ ਆਨੰਦ ਮਿਲ ਸਕਦਾ ਹੈ। ਇਸੇ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਮੇਰਾ ਮਨ ਸ਼ਬਦ ਲਗੋ ਗੁਰ ਮੀਠਾ, ਮੇਰਾ ਮਨ ਸ਼ਬਦ ਲਗੋ ਗੁਰ ਮੀਠਾ। ਮੇਰੇ ਮਨ ਦੇ ਵਿੱਚ ਗੁਰੂ ਦਾ ਬਖਸ਼ਿਆ ਹੋਇਆ ਇਹ ਸੋਹਣਾ ਸ਼ਬਦ ਮਿੱਠਾ ਲੱਗਣ ਲੱਗ ਪਿਆ। ਫਿਰ ਜਦੋਂ ਇਹ ਸ਼ਬਦ ਮਿੱਠਾ ਲੱਗਣ ਲੱਗ ਪਿਆ, ਹਿਰਦੇ ਦੇ ਵਿੱਚ ਇਹ ਸ਼ਬਦ, ਗੁਰੂ ਦਾ ਸੋਹਣਾ ਸ਼ਬਦ, ਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਹਿਰਦੇ ਦੇ ਵਿੱਚ ਸੋਹਣਾ ਲੱਗਣ ਲੱਗ ਪਿਆ, ਤੇ ਫਿਰ ਸਤਿਗੁਰੂ ਜੀ ਕਹਿੰਦੇ ਹਨ, ਫਿਰ ਕੀ ਬਖਸ਼ਿਸ਼ਾਂ ਹੁੰਦੀਆਂ ਹਨ? ਮੇਰਾ ਮਨ ਸ਼ਬਦ ਲਗੋ ਗੁਰ ਮੀਠਾ, ਖੁੱਲਿਓ ਕਰਮ। ਉਸ ਵਾਹਿਗੁਰੂ ਦੀ ਬਖਸ਼ਿਸ਼ ਦਾ ਦਰਵਾਜ਼ਾ ਖੁੱਲ ਗਿਆ। ਭਇਓ ਪਰਗਾਸਾ, ਅਤੇ ਹਿਰਦੇ ਦੇ ਵਿੱਚ ਪ੍ਰਗਾਸ਼ ਹੋ ਗਿਆ, ਗਿਆਨ ਦਾ ਚਾਨਣ ਹੋ ਗਿਆ, ਆਤਮਿਕ ਗਿਆਨ ਦਾ ਚਾਨਣ ਹੋ ਗਿਆ। ਘਟ ਘਟ ਹਰ ਹਰ ਡੀਠਾ, ਅਤੇ ਹਰ ਪਾਸੇ, ਹਰ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਦਿਸਣ ਲੱਗ ਪਈ। ਇਹ ਹੋਇਆ ਕਦੋਂ? ਜਦੋਂ ਮੇਰਾ ਮਨ ਸ਼ਬਦ ਲਗੋ ਗੁਰ ਮੀਠਾ, ਜਦੋਂ ਗੁਰੂ ਦਾ ਸ਼ਬਦ ਮੇਰੇ ਮਨ ਦੇ ਵਿੱਚ ਮਿੱਠਾ ਲੱਗਣ ਲੱਗ ਪਿਆ, ਫਿਰ ਉਸ ਵਾਹਿਗੁਰੂ ਦੇ ਬਖਸ਼ਿਸ਼ ਦਰਵਾਜ਼ੇ ਖੁੱਲ ਗਏ। ਉਸ ਵਾਹਿਗੁਰੂ ਨੇ ਕਿਰਪਾ ਕਰਕੇ ਹਿਰਦੇ ਦੇ ਵਿੱਚ ਪ੍ਰਗਾਸ਼ ਕਰ ਦਿੱਤਾ ਅਤੇ ਸਾਰਿਆਂ ਦੇ ਹਿਰਦੇ ਵਿੱਚ ਜੋ ਵਾਹਿਗੁਰੂ ਵਸ ਰਿਹਾ ਹੈ, ਉਸ ਦੀ ਜੋਤ ਪ੍ਰਤੀਤ ਹੋਣ ਲੱਗ ਪਈ। ਤੋ ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸ਼ਬਦ ਦੇ ਨਾਲ ਜੁੜੀਏ।
ਸ਼ਬਦ ਦੇ ਨਾਲ ਜੁੜ ਕੇ ਹੀ ਅਸੀਂ ਅਸਲੀ ਰਸਤਾ, ਜੋ ਗੁਰੂ ਸਾਹਿਬ ਦਾ ਰਸਤਾ ਦਰਸਾਇਆ ਹੋਇਆ ਹੈ, ਉਸ ਰਸਤੇ ਨੂੰ ਪਾ ਸਕਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਸ਼ਬਦ ਦੇ ਨਾਲ ਹੀ ਜੋੜਿਆ ਹੈ। ਇਹ ਭੰਡਾਰ ਜੋ ਸਤਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, ਇਹ ਸ਼ਬਦ ਹੀ ਹਨ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ ਤੇ ਆਪਣਾ ਜੀਵਨ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।